ਮੰਡੀ ਸ਼ੁਰੂ ਹੋ ਗਈ ਝੋਨੇ ਦੀ, ਮੰਡੀ 'ਚ ਝੋਨਾ ਆਉਣਾ ਸ਼ੁਰੂ ਹੋ ਗਿਆ। ਨਮੀ ਵਾਲਾ ਮੁੱਦਾ ਤਾਂ ਬਣਿਆ ਹੀ ਬਣਿਆ, ਹੁਣ ਇੱਕ ਨਵਾਂ ਮੁੱਦਾ ਬਣ ਗਿਆ। ਅਦਾਇਗੀ ਦੇ ਲਈ ਆਈ ਸਕੈਨਿੰਗ ਹੋਣੀ ਹੈ ਜੀ ਕਿਸਾਨ ਦੀ। ਇਹ ਸਕੈਨਿੰਗ ਤੋਂ ਬਿਨਾਂ ਕਹਿੰਦੇ ਇਸ ਵਾਰ ਖਾਤਿਆਂ 'ਚ ਪੈਸੇ ਨਹੀਂ ਆਉਣੇ। ਤੇ ਇਸ ਮਸਲੇ ਦੇ ਉੱਤੇ ਜੇ ਇੰਜ ਅੱਗੇ ਵਧਿਆ ਗਿਆ, ਫਿਰ ਤੁਸੀਂ ਹਿਸਾਬ ਲਾਓ ਕਿ ਹੋਊਗਾ ਕੀ। ਚਲੋ ਜੀ, ਪੰਜਾਬ 'ਚ ਨਹੀਂ ਹੋਵੇਗੀ ਕਹਿੰਦੇ ਜੀ ਫਰਜ਼ੀ ਐਂਟਰੀ, ਨਾ ਗਲਤ ਅਦਾਇਗੀ ਹੋਏਗੀ। ਪਹਿਲੀ ਵਾਰ ਕਿਸਾਨਾਂ ਦੀ ਆਈ ਸਕੈਨਿੰਗ ਮੰਡੀਆਂ ਦੇ ਵਿੱਚ ਸ਼ੁਰੂ ਹੋ ਜਾਣੀ ਹੈ, ਤਾਂ ਹੀ ਫਸਲ ਦੀ ਪੇਮੈਂਟ ਮਿਲੇਗੀ ਜਦੋਂ ਆਈ ਸਕੈਨਿੰਗ ਹੋਊਗੀ। ਕਿਸਾਨ ਨੂੰ ਜਿਹਦੇ ਨਾਂ ਦੇ ਉੱਤੇ ਜ਼ਮੀਨ ਬੋਲਦੀ ਆ, ਉਹ ਕਹਿੰਦੇ ਬਕਾਇਦਾ ਤੌਰ ਤੇ ਲੈਂਡ ਮੈਪਿੰਗ ਦਾ ਕੰਮ ਚੱਲ ਰਿਹਾ। ਉਹਦੇ ਤਹਿਤ ਰਿਕਾਰਡ 'ਚ ਜਿਹਦੀ ਜਿਹਦਾ ਨਾਮ ਬੋਲਦਾ ਹੋਇਆ ਕਰੂਗਾ, ਉਹ ਪਤਾ ਲੱਗ ਜੂਗਾ ਕਿ ਇਹਦੀ ਇੰਨੀ ਜ਼ਮੀਨ ਆ, ਇੰਨੀ ਫਸਲ ਇਹਨੇ ਬੀਜੀ ਹੋਈ ਹੈ, ਫਸਲ ਹੈਗੀ ਸੀ ਇਹਦੇ ਖੇਤ ਦੀ, ਉਹ ਮੰਡੀ 'ਚ ਆਈ ਆ, ਤਾਂ ਕਿ ਜਿਹੜੀ ਬਾਹਰੋਂ ਆ ਕੇ ਫਸਲ ਵਿਕਦੀ ਆ ਉਹ ਰੁਕ ਜੂਗੀ। ਬਿਲਕੁਲ ਚੰਗੀ ਗੱਲ ਹੈ ਜੀ। ਬਾਹਰਲੀ ਫਸਲ ਤਾਂ ਵੱਡਾ ਮੁੱਦਾ ਮੁੱਦਾ ਰਿਹਾ ਕਿ ਜਿਹਨਾਂ ਸੂਬਿਆਂ 'ਚ ਐਮਐਸਪੀ ਨੇ ਉੱਥੋਂ ਲਿਆ ਕੇ ਉਰੇ ਵੇਚ ਲੈਂਦੇ ਨੇ, ਹੈਨਾ, ਤੇ ਆੜ੍ਹਤੀਆਂ ਨਾਲ ਮਿਲੀ ਭੁਗਤ ਹੋ ਕੇ ਆ। ਪਰ ਹੁਣ ਆ ਉਹਨੂੰ ਚੋਰੀ ਨੂੰ ਰੋਕਣ ਦੇ ਲਈ ਜਿਹੜਾ ਇਹ ਫਾਰਮੂਲਾ ਕਿ ਖੇਤ ਦੇ ਵਿੱਚ ਕਿੰਨੀ ਫਸਲ ਬੀਜੀ ਸੀ ਉਨੀ ਮੈਪਿੰਗ, ਹੁਣ ਇੱਥੇ ਵੀ ਕਿਤੇ ਉਹੀ ਪੇਚ ਨਾ ਫਸ ਜਾਵੇ ਜਿਹੜਾ ਤੁਸੀਂ ਕਹਿੰਦੇ ਗਰਦੌਰੀ ਦੇ ਸਮੇਂ ਜੀ ਹੁੰਦਾ। ਹੁਣ ਜ਼ਮੀਨ ਬੋਲਦੀ ਹੈ ਕਿਸੇ ਹੋਰ ਦੇ ਨਾਂ ਤੇ, ਖੇਤੀ ਕੋਈ ਹੋਰ ਕਰ ਰਿਹਾ, ਚਾਹੇ ਠੇਕੇ ਤੇ ਹੈ ਚਾਹੇ ਨਹੀਂ ਹੈ, ਮੈਂ ਇਹ ਵੀ ਪਰਾਂ ਰੱਖ ਦੂੰਗਾ। ਮਤਲਬ ਜੇ ਤਾਂ ਠੇਕੇ ਤੇ ਫਿਰ ਤਾਂ ਬਿਲਕੁਲ ਹੀ ਕੋਈ ਹੋਰ ਕਰ ਰਿਹਾ। ਫਿਰ ਪਹਿਲਾਂ ਉਹ ਬੰਦਾ ਲੱਭੋ, ਜੇ ਹੁਣ ਉਹ ਵਿਦੇਸ਼ 'ਚ ਬੈਠਾ ਫਿਰ ਉਹਦੀ ਆਈ ਸਕੈਨਿੰਗ ਕਿਵੇਂ ਹੋਊਗੀ ਜੀ? ਕਿ ਉਹ ਕੋਈ ਐਫੀਡੇਵਿਟ ਦਊਗਾ ਕਿ ਮੇਰੀ ਥਾਂ ਤੇ ਇਹਦੀ ਕਰਾ ਲਓ? ਜੇ ਪਰਿਵਾਰ ਦੇ ਵਿੱਚ ਆ ਤਾਂ ਸਾਂਝੀ ਜ਼ਮੀਨ ਬੋਲਦੀ ਆ, ਇੱਕ ਭਰਾ ਦੇ ਨਾਂ ਤੇ, ਪਿਓ ਦਾਦੇ ਦੇ ਨਾਂ ਤੇ ਚੱਲੀ ਵੀ ਆ, ਹੈਨਾ, ਗਾਂਹ ਹਿੱਸੇ ਪਾ ਲਏ, ਚਾਰ ਭਰਾ ਬੀਜ ਕੇ ਵੱਢ ਕੇ ਲਿਆ ਰਹੇ ਨੇ, ਫਿਰ ਉਹਦਾ ਕਿਹਦੇ ਖਾਤੇ 'ਚ ਪੇਮੈਂਟ ਪਾਉਣੀ ਹੈ, ਕਿਹਦੀ ਆਈ ਸਕੈਨਿੰਗ ਕਰਨੀ ਹੈ, ਚਾਰਾਂ ਦੀ ਕਿ ਇੱਕ ਦੀ, ਹੈਨਾ? ਜਾਂ ਇੱਕ ਇੱਥੇ ਖੇਤੀ ਕਰ ਰਿਹਾ ਤੇ ਦੋ ਭਰਾ ਬਾਹਰ ਬੈਠੇ ਨੇ, ਜ਼ਮੀਨ ਤਿੰਨਾਂ ਦੇ ਨਾਂ ਤੇ ਬੋਲਦੀ ਆ, ਫਿਰ ਤੁਸੀਂ ਕਹੋਗੇ ਨਾ ਜੀ ਤਿੰਨਾਂ ਦੀ ਫੋਟੋ ਹੋਣੀ ਆ। ਇਹ ਬੜੇ ਸਵਾਲ ਚੁਣੌਤੀ ਬਣ ਕੇ ਖੜੇ ਨੇ। ਵੈਸੇ ਸਰਕਾਰ ਵੱਲੋਂ, ਸਿਸਟਮ ਵੱਲੋਂ ਤਾਂ ਦਮ ਭਰਿਆ ਜਾ ਰਿਹਾ ਕਿ ਇਹਦੇ ਨਾਲ ਸਾਰਾ ਕੁਝ ਦਰੁਸਤ ਹੋ ਜਾਊਗਾ, ਔਰ ਇਹ ਕੇਂਦਰ ਦੀ ਯੋਜਨਾ ਜਿਹਨੂੰ ਪੰਜਾਬ ਨੇ ਅਪਣਾ ਲਿਆ, ਮਤਲਬ ਕੇਂਦਰੀਕਰਨ ਦਾ ਪੰਜਾਬ ਦਾ ਹਰ ਯੋਜਨਾ 'ਚ ਹੋ ਰਿਹਾ, ਔਰ ਇਹ ਸਾਰੀਆਂ ਯੋਜਨਾਵਾਂ ਹੌਲੀ ਹੌਲੀ ਮੰਡੀ ਚੋਂ ਕਿਸਾਨ ਨੂੰ ਬਾਹਰ ਲਿਜਾ ਕੇ ਸਿਲੋਂ ਵੱਲ ਨੂੰ ਲਿਜਾਣ ਦੀਆਂ ਕਿ ਸਿਲੋ ਚ ਲਿਆਓ, ਸੁੱਟੋ ਜੀ, ਅਸੀਂ ਆਪੇ ਦੇਖਾਂ ਕੀ ਕਰਨਾ ਕੀ ਨਹੀਂ। ਹੁਣ ਇਹ ਵੀ ਨਵੀਂ ਚੁਣੌਤੀ ਪੰਜਾਬ ਮੂਹਰੇ ਸਿਰ ਚੱਕ ਕੇ ਖੜੀ ਹੈ ਜਨਾਬ।